ਭਾਜੀ, ਅੱਜ ਇਲੈਕਸ਼ਨ ਜਿਹੜੇ ਆ ਇੱਕੀ ਦਸੰਬਰ ਦੇ ਅਨਾਉਂਸ ਕੀਤੇ ਗਏ ਆ, ਪੰਜਾਬ ਦੇ ਵਿੱਚ ਨਗਰ ਨਿਗਮ ਇਲੈਕਸ਼ਨ ਹੋਣਗੇ, ਉਹਦੇ ਸਬੰਧ ਵਿੱਚ ਤੁਹਾਡੀਆਂ ਕਿਹੜੀਆਂ ਤਿਆਰੀਆਂ ਨੇ, ਉਹਦੇ ਬਾਰੇ ਸੰਖੇਪ 'ਚ।
ਦੇਖੋ, ਅਸੀਂ ਤਾਂ ਇਸ ਦਿਨ ਨੂੰ ਉਡੀਕ ਰਹੇ ਸੀਗੇ। ਆਮ ਆਦਮੀ ਪਾਰਟੀ ਵਾਲੇ ਚਾਹੁੰਦੇ ਸੀਗੇ ਵੀ ਫਟਾਫਟ ਇਲੈਕਸ਼ਨ ਹੋਣ, ਨਗਰ ਨਿਗਮ ਦੀ ਵੀ ਸੇਵਾ ਜਿਹੜੀ ਆ ਉਹ ਲੋਕਾਂ ਨੂੰ ਮਿਲੇ। ਅੱਜ ਮੈਨੂੰ ਖੁਸ਼ੀ ਹੁੰਦੀ ਆ ਕਿ ਇੱਕੀ ਤਰੀਕ ਨੂੰ ਇਲੈਕਸ਼ਨ ਆ, ਸ਼ਾਮ ਨੂੰ ਇਹਦਾ ਰਿਜ਼ਲਟ ਆ। ਇਹ ਆਮ ਆਦਮੀ ਪਾਰਟੀ ਦਾ ਵੱਡੇ ਬਹੁਮਤ ਦੇ ਨਾਲ ਜਿਹੜਾ ਨਗਰ ਨਿਗਮ ਆ ਉਹ ਬਣਨ ਜਾ ਰਿਹਾ। ਉੱਥੇ ਮੇਅਰ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ। ਲੋਕ ਸੇਵਾ ਦੀ ਸੇਵਾ ਦੇ ਵਿੱਚ ਹੋਰ ਸੇਵਾ ਨੂੰ ਅੱਗੇ ਵਧਾਉਂਦੇ ਹੋਏ ਜਿੰਨੇ ਵੀ ਵਲੰਟੀਅਰ ਸਾਥੀ ਆ, ਅੱਜ ਭਾਰਤੀ ਜੀ, ਸਾਰੇ ਪੁਰਾਣੇ ਵਲੰਟੀਅਰ ਜਿੰਨੇ ਵੀ ਮੇਰੇ ਸਾਥੀ ਨੇ, ਮੈਂ ਸਾਰਿਆਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਆਓ ਆਪਾਂ ਦਸ ਬਾਰਾਂ ਦਿਨ ਜਿਹੜਾ ਵਾ ਤਕੜਾ ਹੋ ਕੇ ਪਾਰਟੀ ਦੇ ਝੰਡੇ ਨੂੰ ਬੁਲੰਦ ਕਰੀਏ ਔਰ ਸਮਾਜ ਦੀ ਸੇਵਾ ਔਰ ਆਪਣੇ ਇਲਾਕੇ ਦੀ ਸੇਵਾ 'ਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਈਏ। ਮੈਂ ਭਾਰਤੀ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਜਿੰਨੇ ਵਲੰਟੀਅਰ ਸਾਥੀ ਆ ਆਮ ਆਦਮੀ ਪਾਰਟੀ ਦੇ ਅਤੇ ਭਾਰਤੀ ਜੀ ਦੇ ਨਾਲ ਆਏ ਹੋਏ ਬੰਦਿਆਂ ਨੂੰ ਜੀ ਆਇਆਂ ਆਖਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਬਣਦਾ ਮਾਣ ਆ ਜਿਹੜਾ ਉਹ ਪਾਰਟੀ 'ਚ ਮਿਲੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਰਤੀ ਜੀ, ਸਵਾਗਤ ਹੈ ਜੀ ਸਾਡੇ ਚੈਨਲ 'ਤੇ। ਤੇ ਇੱਕੀ ਦਸੰਬਰ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਕੀ ਤਿਆਰੀ ਹੈ ਜੀ ਤੁਹਾਡੀ?
ਪਹਿਲਾਂ ਤੇ ਬਹੁਤ ਬਹੁਤ ਮੀਡੀਆ ਦਾ ਧੰਨਵਾਦ ਕਰਦਾ ਅਤੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਸਾਡੇ ਵੱਲੋਂ ਫੁੱਲ ਤਿਆਰੀ ਆ। ਅਸੀਂ ਤੇ ਕਦ ਦੀ ਵੇਟ ਕਰ ਰਹੇ ਹਾਂ ਵੀ ਇਲੈਕਸ਼ਨ ਜਲਦੀ ਹੋਣ। ਕੁਛ ਜਿਹੜੀਆਂ ਕਮੀਆਂ ਸੀਗੀਆਂ, ਮੇਨ ਲੇਟ ਜਿਹੜੀ ਹੋਈਆਂ ਇਲੈਕਸ਼ਨਾਂ, ਵੀ ਲੋਕ ਆਪਣੀ ਆਪਣੀ ਗੱਲਾਂ ਦੱਸੀ ਜਾ ਰਹੇ। ਹਕੀਕਤ ਇਹ ਸੀ, ਜਿਹੜੇ ਕੌਂਸਲਰਾਂ ਨੇ ਕੰਮ ਨਹੀਂ ਕੀਤਾ ਸੀ ਉਹ ਪੈਂਡਿੰਗ ਕੰਮ ਹੋ ਗਏ ਸੀਗੇ। ਪੈਂਡਿੰਗ ਕੰਮ ਕਿਉਂ ਰਹੇ? ਕੌਂਸਲਰਾਂ ਨੇ ਕੰਮ ਨਹੀਂ ਕੀਤਾ। ਜਦੋਂ M L A Aam Aadmi party ਜਿੱਤੇ ਨੇ, ਉਹ ਜਿਹੜੇ ਕੰਮ ਪੈਂਡਿੰਗ ਸੀ ਉਹ ਲੋਕਾਂ ਨੇ ਕੰਮ ਕਰਾਇਆ ਐਮ ਐਲ ਏ ਨੇ, ਉਹਦੇ ਕਰਕੇ ਜਿਹੜੀਆਂ ਵੋਟਾਂ ਹੋਈਆਂ ਲੇਟ ਹੋਈਆਂ ਸੀਗੀਆਂ। ਇਸ ਲਈ ਸਾਰੇ ਕੰਮ ਕੰਪਲੀਟ ਹੈਗੇ ਨੇ, ਸਾਡੇ ਵੱਲੋਂ ਫੁੱਲ ਤਿਆਰੀ ਆ ਹਰ ਪਾਸਿਓਂ।
ਤੇ ਕਿਹੜੇ ਕੰਮ ਹੈ ਜਿਹੜੇ ਹਜੇ ਤੱਕ ਤੁਹਾਡੇ ਵਾਰਡ ਦੇ ਵਿੱਚ ਨਹੀਂ ਹੋਏ? ਕਿਉਂਕਿ ਬੜੇ ਕੰਮ ਹੁੰਦੇ ਜਿਹੜੇ ਰਹਿੰਦੇ ਹੁੰਦੇ ਆ, ਉਹ ਤੁਸੀਂ ਕੰਮ ਪਹਿਲ ਦੇ ਆਧਾਰ 'ਤੇ ਕਰਾਉਂਗੇ, ਉਹ ਦੱਸੋ ਜ਼ਰੂਰ, ਕਿਉਂਕਿ ਕੈਮਰੇ ਰਾਹੀਂ ਲੋਕ ਤੁਹਾਨੂੰ ਦੇਖਣਗੇ, ਤੁਹਾਨੂੰ ਨੋਟ ਕਰਨਗੇ ਕਿ ਕਿਹੜੇ ਕੰਮ ਜਿਹੜੇ ਤੁਸੀਂ ਕਰਾਉਂਗੇ ਜਿੱਤਣ ਤੋਂ ਬਾਅਦ।
ਦੇਖੋ, ਜਦ ਤੋਂ ਆਮ ਆਦਮੀ ਪਾਰਟੀ ਆਈ ਆ, ਕੰਮ ਕਾਫੀ ਹੱਦ ਤੱਕ ਹੋ ਚੁੱਕੇ ਨੇ। ਜਿਹੜੇ ਥੋੜ੍ਹੇ ਬਹੁਤੇ ਕੰਮ ਪੈਂਡਿੰਗ ਨੇ ਜਾਂ ਮੁਹੱਲੇ ਦੇ ਜਾਂ ਕੋਈ ਹੋਰ ਏਰੀਏ ਦੇ, ਉਹ ਅਸੀਂ ਜਿੱਤ ਕੇ ਪੂਰੇ ਕੰਮ ਕਰਾਵਾਂਗੇ।
ਤੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕਿ ਅਸੀਂ ਬਿਜਲੀ ਫ੍ਰੀ ਕਰਤੀ, ਕਿ ਤੁਹਾਡੇ ਵੀ ਵਾਰਡ ਦੇ ਵਿੱਚ ਤੁਹਾਨੂੰ ਲੋਕ ਆ ਕੇ ਦੱਸਦੇ ਨੇ ਕਿ ਸਾਡਾ ਬਿੱਲ ਜ਼ੀਰੋ ਆਇਆ ਜਾਂ ਕੁਛ ਇੱਦਾਂ ਦਾ ਕੋਈ ਤੁਹਾਨੂੰ ਲੋਕ ਆ ਕੇ ਕਹਿਣ ਕਿ ਸਾਨੂੰ ਦਵਾਈ ਫ੍ਰੀ ਮਿਲ ਗਈ, ਤੁਹਾਨੂੰ ਮਿਲਦੇ ਨੇ ਲੋਕ, ਦੱਸਦੇ ਨੇ?
ਦੇਖੋ, ਜਦੋਂ ਮੈਨੂੰ ਮੈਂ ਦਫ਼ਤਰ ਖੋਲ੍ਹਿਆ, ਪਹਿਲਾਂ ਮੈਂ ਬੀਜੇਪੀ ਦਾ ਲਗਾਤਾਰ ਮੈਂ ਡੇਢ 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 ਸਾਲ ਵਰਕ ਕੀਤਾ, ਠੀਕ ਆ। ਉਸ ਉਸ ਦਰਮਿਆਨ ਲੋਕ ਆਉਂਦੇ ਰਹੇ, ਦੱਸਦੇ ਰਹੇ। ਫਿਰ ਮੈਨੂੰ ਲੱਗਿਆ ਵੀ ਜਿਹੜੀ ਮੈਂ ਮੇਰੀ ਸੋਚ ਆ ਵੀ ਮੈਂ ਸੇਵਾ ਭਾਵਨਾ ਨਾਲ ਆਉਣਾ ਚਾਹੁੰਦਾ, ਵਾਰਡ ਨੰਬਰ ਤੀਹ 'ਚ ਸੇਵਾ ਕਰਨਾ ਚਾਹੁੰਦਾ, ਅਤੇ ਮੈਂ ਇਸ ਲਈ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਕਿ ਲਗਾਤਾਰ ਕੰਮ ਹੋ ਰਹੇ ਸੀਗੇ।
ਕੀ ਹੁਣ ਮੈਂ ਕਹਿ ਸਕਦਾ ਕਿ ਮੈਂ ਸੰਭਾਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੌਂਸਲਰ ਦੇ, ਉਹਨਾਂ ਨਾਲ ਗੱਲ ਕਰ ਰਿਹਾ।
ਹਾਂਜੀ, ਜ਼ਰੂਰ। ਦੇਖੋ ਜੀ, ਕਹਿੰਦੇ ਦੇਖੋ ਜੀ, ਪਹਿਲਾਂ ਰਾਜੇ ਦਾ ਮੁੰਡਾ ਰਾਜਾ ਬਣਦਾ ਸੀ, ਉਹ ਸਮਾਂ ਚਲਿਆ ਗਿਆ। ਜਿਹੜਾ ਸੇਵਾ ਕਰੂਗਾ ਉਹ ਰਾਜਾ ਬਣੂਗਾ, ਜਿਹੜੀ ਪ੍ਰਜਾ ਦੀ ਸੁਣੂਗਾ ਉਹ ਰਾਜਾ ਬਣੂਗਾ, ਉਹ ਮੰਤਰੀ ਬਣੂਗਾ, ਉਹ ਬਣੂਗਾ। ਇੱਦਾਂ ਕੋਈ ਉੱਦਾਂ ਨਹੀਂ ਆ ਵੀ ਪਹਿਲਾਂ ਵਾਲਾ ਸਮਾਂ ਚਲੇ ਗਿਆ।
ਸੋ ਇਹ ਸਨ ਸਾਡੇ ਨਾਲ ਨਿੱਕੂ ਭਾਰਤੀ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰਨ ਦਾ ਜਜ਼ਬਾ ਲੈ ਕੇ ਜੁਆਇਨ ਕੀਤਾ ਆਮ ਆਦਮੀ ਪਾਰਟੀ ਨੂੰ। ਨਵੀਂ ਅਪਡੇਟ ਆਂਗੇ। ਕੀ ਇਹਨਾਂ ਦਾ ਨਾਮ ਹੈ? ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਕਸ਼ਕਾਂਤ ਹੈ ਤੇ ਮੈਂ ਵਾਰਡ ਨੰਬਰ ਵੀਹ ਪੁਰਾਣਾ ਤੇ ਨਿਆ ਤੀਹ ਦਾ ਰਹਿਣ ਵਾਲਾ ਹਾਂ ਤੇ ਮੈਂ ਅੱਜ ਸਾਡੇ ਭਰਾ ਨਿੱਕੂ ਭਾਰਤੀ ਦੇ ਨਿਰਦੇਸ਼ਾਂ ਤੇ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਵਿਜੇ ਨਗਰ ਦਾ ਏਰੀਆ ਹੈ, ਇਹ ਬਹੁਤ ਹੀ ਧਾਰਮਿਕ ਏਰੀਆ, ਇੱਥੇ ਪਾਠ ਪੂਜਾ ਬਹੁਤ ਕਰਾਇਆ ਜਾਂਦਾ ਹੈ ਤੇ ਅੱਜ ਤੋਂ ਪੱਚੀ ਪੱਚੀ ਸਾਲ ਤੱਕ ਇੱਥੇ ਕਾਂਗਰਸ ਦਾ ਰਾਜ ਸੀ ਤੇ ਪੱਚੀ ਸਾਲਾਂ ਤੋਂ ਕਾਂਗਰਸ ਦਾ ਕੌਂਸਲਰ ਜਿੱਤਦਾ ਰਿਹਾ। ਉਹਨਾਂ ਨੇ ਅੱਜ ਤੱਕ ਗਰੀਬਾਂ ਦਾ ਕੁਛ ਨਹੀਂ ਸੋਚਿਆ, ਨਾ ਕੋਈ ਭਲਾਈ ਕੀਤੀ, ਨਾ ਅੱਜ ਤੱਕ ਕੋਈ ਸੇਵਾ ਕੀਤੀ। ਤੇ ਅੱਜ ਵਿਜੇ ਨਗਰ ਦੀ ਜਨਤਾ ਨੇ ਇਹ ਮਨ ਬਣਾ ਲਿਆ ਕਿ ਇਸ ਵਾਰ ਜਿਹੜਾ ਗਰੀਬਾਂ ਦਾ ਬੱਚਾ, ਗਰੀਬਾਂ ਪਰਿਵਾਰ ਦਾ ਬੱਚਾ ਇਸ ਵਾਰ ਕੌਂਸਲਰ ਬਣੇਗਾ। ਤਾਂ ਹੀ ਅਸੀਂ ਸਾਰਾ ਸਮਾਜ ਤੇ ਮੈਂ, ਸਾਡੀ ਸਾਰੀ ਟੀਮ ਅਕਾਲੀ ਦਲ ਛੱਡ ਕੇ ਆਪਣੇ ਵੱਡੇ ਭਰਾ ਨਿੱਕੂ ਭਾਰਤੀ ਦੇ ਨਾਲ ਜੁਆਇਨ ਹੋਈ ਹੈ ਤੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਪੂਰੀ ਇਮਾਨਦਾਰੀ ਨਾਲ, ਪੂਰੀ ਮਿਹਨਤ ਨਾਲ ਇਹਨਾਂ ਨੂੰ ਇਹ ਵਾਰਡ ਜਿੱਤ ਕੇ ਦੇਵਾਂਗੇ। ਜੈ ਛਠੀ ਮਈਆ, ਜੈ ਮਾਤਾ ਦੀ।
ਜਨ ਛੱਟੀ ਆ, ਇਹਨਾਂ ਛੱਡ ਗਈ।
ਤੁਸੀਂ ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਨੇਹਾ ਚਨਾਲੀਆ। ਵਾਰਡ ਨੰਬਰ ਵੀਹ ਸੀ ਅਤੇ ਲੇਕਿਨ ਹੁਣ ਤੀਹ ਹੈਗਾ ਵਾ, ਤੀਹ ਨੰਬਰ ਵਾਰਡ 'ਚੋਂ। ਔਰ ਮੈਂ ਬੀ ਜੇ ਪੀ ਪਾਰਟੀ ਛੱਡ ਕੇ ਆਮ ਪਾਰਟੀ 'ਚ ਜੁਆਇਨ ਕੀਤਾ ਵਾ, ਜਿਸ ਕਰਕੇ ਮਤਲਬ ਮੈਂ ਪ੍ਰਧਾਨ ਜੀ ਉਹਨਾਂ ਦਾ ਅਸੀਂ ਪੂਰਾ ਸਾਥ ਦੇਵਾਂਗੇ। ਉਮੀਦ ਰੱਖਦੇ ਕਿ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਕੌਂਸਲਰ ਬਣਾਉਣ ਦੀ।
ਸੋ ਧੰਨਵਾਦ ਜੀ।